ਤੇ ਉਧਰ ਹੋਲੀ ਵਾਲੇ ਦਿਨ ਇੱਕ ਘਟਨਾ ਵਾਪਰੀ ਹੈ। ਪਿੰਡ ਹਰਦੋ ਝੰਡੇ ਦੇ ਵਿੱਚ ਕਿਤੇ ਨਾ ਕਿਤੇ ਸਨਸਨੀ ਫੈਲ ਗਈ ਹੈ। ਪਿੰਡ ਹਰਦੋ ਝੰਡੇ ਦੇ ਰਹਿਣ ਵਾਲੇ ਨੌਜਵਾਨ ਵਿਜੇ ਸਿੰਘ, ਜੋ ਕਿ ਦੇਰ ਸ਼ਾਮ ਆਪਣੇ ਘਰੋਂ ਆਪਣੀ ਭੂਆ ਘਰ ਪਿੰਡ ਨਵਾਂ ਪਿੰਡ ਜਾਣ ਦੇ ਲਈ ਨਿਕਲਿਆ ਸੀ ਅਤੇ ਤੜਕਸਾਰੀ ਉਸ ਦੀ ਲਾਸ਼ ਜਿਹੜੀ ਹੈ ਨਵਾਂ ਪਿੰਡ ਨਜ਼ਦੀਕ ਸੜਕ ਕਿਨਾਰੇ ਪਈ ਮਿਲਣ ਕਰਕੇ ਸਨਸਨੀ ਫੈਲ ਗਈ। ਮ੍ਰਿਤਕ ਵਿਜੇ ਸਿੰਘ ਦੇ ਭਰਾ ਸੂਰਜ, ਪਿਤਾ ਸੁਲੱਖਣ ਸਿੰਘ ਅਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਵਿਜੇ ਸਿੰਘ ਅ, ਬੀਤੀ ਰਾਤ ਸ਼ਾਮ ਵੇਲੇ ਆਪਣੇ ਘਰੋਂ ਆਪਣੀ ਭੂਆ ਦੇ ਪਿੰਡ ਜਾਣ ਦੇ ਵਾਸਤੇ ਨਿਕਲਿਆ ਸੀ, ਪਰ ਅ, ਰਾਤ ਘਰ ਵਾਪਸ ਨਹੀਂ ਪਹੁੰਚਿਆ ਤੇ ਸਵੇਰ ਸਾਰ ਉਸ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ, ਜਿਸ ਕਰਕੇ ਅ, ਪਿੰਡ ਦੇ ਵਿੱਚ ਜਿਹੜਾ ਮਾਤਮ ਛਾਇਆ ਨਜ਼ਰ ਆ ਰਿਹਾ ਹੈ। ਲਾਸ਼ ਜਿਹੜੀ ਹੈ ਨਵਾਂ ਪਿੰਡ ਦੇ ਨਜ਼ਦੀਕ ਸੜਕ ਕਿਨਾਰੇ ਪਈ ਮਿਲੀ। ਦੱਸਿਆ ਜਾ ਰਿਹਾ ਹੈ ਕਿ ਵਿਜੇ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਹੈ। ਪਿਤਾ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਕੁਝ ਨੌਜਵਾਨਾਂ ਦੇ ਨਾਲ ਇਸ ਦਾ ਝਗੜਾ ਹੋਇਆ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਚਾਹੀਦਾ ਏ ਤੇ ਇਸ ਮੌਕੇ ਦੇ ਉੱਤੇ ਅ, ਸੂਰਜ ਜਿਹੜਾ ਉਸ ਦਾ ਭਰਾ ਸੀ, ਸੁਲੱਖਣ ਸਿੰਘ ਉਸ ਦਾ ਪਿਤਾ ਅਤੇ ਪਿੰਡ ਦੇ ਸਰਪੰਚ ਦਾ ਕੀ ਕੁਝ ਕਹਿਣਾ ਉਹ ਵੀ ਜਾਣਦੇ ਹਾਂ। ਤੇ ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਨੇ ਟੀਮ ਨੇ ਕਿਹਾ ਹੈ ਕਿ ਅਸੀਂ ਅ, ਛਾਣਬੀਣ ਕਰ ਰਹੇ ਹਾਂ, ਮਾਮਲਾ ਦਰਜ ਕਰ ਲਿਆ ਗਿਆ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਵੀ ਕਰ ਲਿਆ ਜਾਵੇਗਾ।
ਇਹ ਕੱਲ ਕੱਲ ਸ਼ਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਇਹਦੀ, ਹੁਣ ਗੋਲੀ ਮਾਰੀ ਜੇ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ?
ਇਹਦੇ ਚੋਂ ਪਤਾ ਨਹੀਂ ਜੇ ਕਿੰਨੇ ਕੀਤਾ ਹੁਣ।
ਇਹਨਾਂ ਕੋਈ ਰੰਜਿਸ਼ ਹੈਗੀ ਸੀ?
ਨਹੀਂ ਜੇ, ਕੋਈ ਰੰਜਿਸ਼ ਨਹੀਂ ਹੈਗੀ ਕਿਸੇ ਨਾਲ।
ਇਹ ਇੱਥੇ ਕਿੱਧਰ ਆਇਆ ਸੀ?
ਇੱਥੇ ਮੇਰੀ ਭੂਈ ਜੀ ਆ। ਹਾਂਜੀ, ਰਾਤੀ ਆਇਆ।
ਰਾਤੀ ਆਇਆ ਸੀ ਉਹਨਾਂ ਕੋਲ? ਕੋਈ ਵਿਆਹ ਹੋਇਆ?
ਹਾਂ- ਹਾਂਜੀ, ਵਿਆਹ ਵਿਆਹ।
ਵਿਆਹ ਬੱਚੇ ਦੇ?
ਪਰਿਵਾਰ ਚ ਕੌਣ?
ਬੱਚੇ ਕੁਝ ਨਹੀਂ ਹੈਗੇ, ਬੀ- ਬੀਬੀ ਚਲ ਗਈ ਇਹਦੇ।
ਅੱਛਾ ਜੀ।
ਹਾਂਜੀ,
ਕੀ ਕਹਿਣਾ ਚਾਹੁੰਦੇ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਭਰਾ ਨੂੰ ਮਾਰਤਾ ਨੇ।
ਕੰਪਲੇਂਟ ਲਿਖਾਈ?
ਹਾਂਜੀ, ਲਿਖਾਈ ਉਹ ਭਰਾ ਨੇ।
ਕਿੱਦਾਂ ਪਤਾ ਲੱਗਾ ਤੁਹਾਨੂੰ ਇਹ?
ਸਾਨੂੰ ਭੂਈ ਦੇ ਮੁੰਡੇ ਨੇ ਫੋਨ ਕੀਤਾ।
ਕਾਰਨ ਕੋਈ?
ਹਾਲੇ ਇਹਨਾਂ ਦਾ ਝਗੜਾ ਹੋਇਆ ਸੀ ਦੋ ਕੁ ਦਿਨ ਹੋ ਗਏ ਪਹਿਲਾਂ।
ਕਿਹਦੇ ਨਾਲ?
ਮੁੰਡੇ ਦਾ ਨਾਂ ਤੇ ਪ੍ਰੈਟੀ ਆ।
ਪਿੰਡ ਦੇ ਨੇ?
ਹਾਂਜੀ, ਉਹਨੇ ਮੁੰਡੇ ਮੁੰਡੇ ਸੱਦੇ ਸੀ ਇੱਕ ਦਿਨ ਹਥਿਆਰ ਹਥੂਰ ਲੈ ਕੇ, ਤੇ ਮੁੜ ਕੇ ਇੱਕ ਦਿਨ ਬਾਅਦ ਚ ਵੀ ਆਏ ਸੀ ਘਰ। ਚਲੋ ਆਂਦੇ ਵੀ ਨਹੀਂ ਅਸੀਂ ਨਹੀਂ ਕੋਈ ਗੱਲ ਕਰਦੇ, ਪਰ ਹੁਣ ਇਹ ਪਤਾ ਨਹੀਂ ਨਾ ਹੁਣ ਇਸੇ ਰੰਜਿਸ਼ ਕੀ।
ਕਿੰਨੀ ਕੁ ਉਮਰ ਹੈ ਇਹਦੇ ਬੇਟੇ ਦੀ?
ਇਹਦੀ ਹੈਗੀ ਹੈ ਇੱਕੀ ਸਾਲ।
ਕਦੋਂ ਕੁ ਘਰੋਂ ਗਿਆ ਸੀ ਇਹ?
ਘਰੋਂ ਸ਼ਾਮੀ ਗਿਆ ਸੀ ਛੇ ਕੁ ਵਜੇ ਨਾਲ।
ਵਿਆਹ ਮੁੰਡਾ?
ਕੀ ਕਹਿ ਕੇ ਗਿਆ?
ਨਹੀਂ
ਕੀ ਕਹਿ ਕੇ ਗਿਆ ਘਰੋਂ, ਕੁਛ ਦੱਸਿਆ ਕੁਛ?
ਨਹੀਂ, ਕਹਿੰਦੇ ਅਸੀਂ ਆ ਕੇ ਸੈਰ ਹੋ ਗਏ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਡੈਥ ਹੋਈ?
ਇਹ ਸਾਨੂੰ ਹੁਣ ਪਤਾ ਲੱਗਾ ਜੀ, ਅਸੀਂ ਕੰਮ ਤੇ ਲੱਗੇ ਹਾਂ ਹੁਣ, ਤੇ ਕੰਮ ਤੇ ਪਤਾ ਲੱਗਾ ਵੀ ਸੱਟਾਂ ਲੱਗੀਆਂ ਵੀ ਜਿਹਨੂੰ।
ਇੱਥੇ ਕੀ ਕਿੱਥੇ ਆਏ ਸੀ ਇੱਧਰ?
ਇਹ ਇੱਥੇ ਇੱਥੇ ਤਾਂ ਇਹਦੀ ਭੂਆ ਵਾ।
ਭੂਆ ਕੋ ਆਏ ਸੀ?
ਹਾਂਜੀ, ਤੇ ਰਸਤੇ 'ਚ ਹੀ ਇਹ ਕੰਮ ਹੋਇਆ ਵਾ। ਭੂਆ ਤਾਂ ਪਿੰਡ ਵੀ ਲਾਗੇ ਦੂਰ ਆ ਥੋੜ੍ਹੀ ਜਿਹਾ ਪਿੰਡ ਆ ਉਹ।
ਅੱਛਾ ਜੀ।
ਹਾਂਜੀ,
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਵੀ ਇਹਨਾਂ ਨੂੰ ਜਿੰਨਾ ਵੀ ਇਹਨਾਂ ਘਟਨਾ ਕੀਤੀ ਹੈ ਉਹਨਾਂ ਨੂੰ ਫੜਿਆ ਜਾਵੇ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਫੋਨ ਵੀ ਲੈ ਗਏ ਉਹਦਾ।
ਫੋਨ ਵੀ ਇਹਦਾ ਕੋਲ ਨਹੀਂ ਹੈਗਾ ਇਸ ਵਕਤ।
ਫੋਨ ਫਾਨ ਕੋਈ ਕੁਛ?
ਇਹਦਾ ਜਿੰਨਾ ਮਾਰਿਆ ਉਹਦੇ ਕੋਲ ਹੀ ਫੋਨ ਹੋਊਗਾ ਚਾਹੇ।
ਉਹਨਾਂ ਕੋਈ ਹੋਣਗੇ ਜਿਨ੍ਹਾਂ ਨੇ।
ਭਾਜੀ, ਆਪਣਾ ਨਾਮ ਦੱਸ ਦਿਓ।
ਮੈਂ ਰਣਜੀਤ ਸਿੰਘ, ਪਿੰਡ ਹਰਦੋ ਝੰਡੇ, ਸਰਪੰਚ ਸਾਹਿਬ। ਇਹ ਜੋ ਅੱਜ ਦਾ ਵਾਕਿਆ ਹੋਇਆ, ਇੱਥੇ ਕਤਲ ਹੋ ਗਿਆ ਪਿੰਡ ਹਰਦੋ ਝੰਡੇ ਦਾ ਮੁੰਡਾ, ਲਗਭਗ ਉਮਰ ਤੀਹ ਕੁ ਸਾਲ। ਸਾਨੂੰ ਅੱਜ ਸਵੇਰ ਪਤਾ ਲੱਗਾ ਸਵੇਰੇ ਵੀ ਆਹ ਗੱਲ ਹੋ ਗਈ ਆ, ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇੱਥੇ ਡੈਥ ਹੋ ਗਈ।
ਕਿੱਦਾਂ ਹੋਈ ਇਹ ਡੈਥ?
ਇਹ ਜੀ ਕੋਈ ਗੋਲੀ, ਅਣਪਛਾਤਾ ਕੋਈ ਬੰਦਾ ਤਾਂ ਗੋਲੀ ਮਾਰ ਗਿਆ ਦਿਲ 'ਚ, ਛਾਤੀ 'ਚ। ਹਾਂਜੀ।
ਝਗੜਾ ਝੁਗੜਾ ਵੀ ਕਹਿੰਦੇ ਇਹਦਾ?
ਝਗੜੇ ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਇਹੋ ਜਿਹਾ ਹੈਗਾ। ਕੱਲ੍ਹ ਅਜੇ ਪਿੰਡ ਚੰਗਾ ਭਲਾ ਤੁਰਿਆ ਫਿਰਨ ਡਿਆ ਸੀ ਤੇ ਅੱਜ ਸਵੇਰੇ ਆਹ ਪਤਾ ਲੱਗਾ ਵੀ ਆਹ ਗੱਲ ਹੋ ਗਈ।
ਕੰਪਲੀਟ ਕੀਤੀ?
ਕੰਪਲੇਨ ਪੁਲਿਸ ਕੋਲ ਪਹੁੰਚ ਗਈ ਹੈ ਜੀ, ਪੁਲਿਸ ਨੂੰ ਕਰਤੀ ਕੰਪਲੇਨ।